ਸਤਿ ਸ਼੍ਰੀ ਅਕਾਲ ਜੀ, Sandhu dairy farm ਤੇ ਤੁਹਾਡਾ ਸਵਾਗਤ ਹੈ। ਉਮੀਦ ਆ ਸਾਰੇ ਵੀਰ ਭਰਾ ਆਪਾਂ ਨੂੰ ਦੇਖਣ ਵਾਲੇ ਠੀਕ ਠਾਕ ਹੋਵੋਗੇ ਤੇ ਤੰਦਰੁਸਤ ਹੋਵੋਗੇ, ਹਨਾ। ਸਾਰੇ ਵਪਾਰੀਆਂ ਨੂੰ, ਕਿਸਾਨਾਂ ਨੂੰ, ਪਸ਼ੂ ਪਾਲਕਾਂ ਨੂੰ, ਜਿਹੜੇ ਆਪਾਂ ਨੂੰ ਪਿਆਰ ਕਰਦੇ ਆ ਦਿਲੋਂ ਧੰਨਵਾਦ ਆ ਉਹਨਾਂ ਦਾ, ਹਨਾ। ਤੇ ਵੀਡੀਓ ਬਣਾਉਣ ਲੱਗੇ ਆਪਾਂ ਆਪਣੇ ਫਾਰਮ ਤੋਂ, ਤੇ ਐਡਰੈਸ ਬੋਲਦੀ ਆ ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ, ਤੇ ਨੇੜੇ ਰਹਿ ਜਾਂਦਾ ਲਹਿਰਾ ਗਾਗਾ। ਲਹਿਰੇ ਗਾਗੇ ਦੀ ਬਿਲਕੁਲ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਆ ਰਾਮਗੜ੍ਹ ਸੰਧੂਆਂ। ਲੈ ਜਿਹੜੀ ਅੱਜ ਵੀਡੀਓ ਬਣਾਉਣ ਦਾ ਮਕਸਦ ਨਾ, ਅੱਜ ਮੈਂ ਤੁਹਾਨੂੰ ਬਾਹਲੀ ਗਿਣਤੀ 'ਚ ਪਸ਼ੂ ਨਹੀਂ ਦਿਖਾਉਂਦਾ, ਤੁਹਾਨੂੰ ਇੱਕ ਸੁਨੇਹਾ ਲਾਉਣਾ, ਹਨਾ। ਤੇ ਇਹ ਜਿਹੜੀ ਵੀਡੀਓ ਬਣਾ ਰਹੇ ਆਪਾਂ 3 ਤਰੀਕ ਤੇ ਆਪਣਾ 3 ਜੂਨ 2024, ਹਨਾ, 3/6/2024 ਨੂੰ ਇਹ ਵੀਡੀਓ ਬਣਾ ਰਹੇ ਆ। ਤੇ ਜਿਹੜੀ ਇਹ ਵੀਡੀਓ ਬਣਾ ਰਹੇ ਆ 4 ਜੂਨ 2024 ਨੂੰ ਲੈ ਕੇ ਬਣਾ ਰਹੇ ਆ ਕਿ ਕੱਲ ਨੂੰ ਆਪਣੇ ਲਵੇ ਨਾ ਝੋਟੀਆਂ ਆ ਰਹੀਆਂ ਨੇ, 20 ਤੋਂ 21 ਝੋਟੀਆਂ ਨੇ, ਵਿੱਚ ਤੋਕੜ ਗੱਭਣਾਂ ਵੀ ਨੇ ਤੇ ਵਿੱਚ ਆਪਣੀਆਂ ਸੱਜਰ ਸੂਈਆਂ ਹੋਈਆਂ ਨੇ, ਇੱਕ ਦੋ ਸੂਣ ਵਾਲੀਆਂ ਨੇ, ਜਿਨ੍ਹਾਂ ਦੇ ਵਿੱਚ ਕਿਸੇ ਨੂੰ ਹਰ ਕੁਆਲਿਟੀ ਮਿਲੂਗੀ। ਵੀ ਜਿਵੇਂ ਬੂਰੀ ਝੋਟੀ ਹੋ ਗਈ, ਕਾਲੀਆਂ ਝੋਟੀਆਂ ਟੌਪ ਟੌਪ ਦੀਆਂ, ਇੱਕ ਮੀਣੀ ਬੂਰੀ ਝੋਟੀ ਆ, ਬਹੁਤ ਭਰਾਵਾਂ ਦੀ ਡਿਮਾਂਡ ਆ ਯਾਰ, ਹਨਾ। ਜੇ ਗੱਲ ਕਰ ਲਈਏ ਨਹੀਂ ਮਿਲਦੀ ਆਪਾਂ ਨੂੰ, ਟਾਮੀ ਟਾਮੀ ਨਿਕਲਦੀ ਆ, ਕਦੀ ਮਿਲਦੀ ਆ, ਹਨਾ। ਉਹ ਵੀ ਹਰਿਆਣੇ ਚੋਂ ਐਨ ਟੌਪ ਬਰੀਡ ਦੀ 15 ਪਲੱਸ ਦੁੱਧ ਕੱਢਣ ਵਾਲੀ ਨਾ ਮੀਣੀ ਝੋਟੀ ਆ, ਉਹ ਵੀ ਬੂਰੀ, ਪਿਓਰ ਬੂਰੀ, ਦੋਨੋਂ ਸਿੰਗ ਹਲਦੇ ਆ। ਤੇ ਹਰ ਕੁਆਲਿਟੀ ਆ। ਜੇ ਗੱਲ ਕਰ ਲਾਂ ਵੀ ਲੱਖ ਤੋਂ ਲੈ ਕੇ ਨਾ 2 ਲੱਖ ਤੱਕ ਦੀ, ਜਿੱਦਾਂ ਦੀ ਕੋਈ ਭਰਾ ਝੋਟੀ ਚਾਹੁੰਦਾ ਉਦਾਂ ਦੀ ਝੋਟੀ ਮਿਲ ਜੂਗੀ। ਬਾਕੀ ਗੱਲ ਕਰ ਲਾਂ ਵੀ ਮਿਲੂ ਗਰੰਟੀਦਾਰ, ਉਹ ਗੱਲ ਨਹੀਂ ਹੈਗੀ, ਜਿਹੜੀ ਚੀਜ਼ ਅਗਲੇ ਨੂੰ ਦੱਸ ਕੇ ਦੇਵਾਂਗੇ। ਕਿਉਂ ਉਹੀ ਫੇਰ ਵੀ ਜੇ ਕੋਈ ਕੰਮ ਕਰਨਾ ਲੰਬਾ ਚੱਲਣਾ, ਹਨਾ, ਤਾਂ ਵਿਸ਼ਵਾਸ ਬਣਾਉਣਾ ਜ਼ਰੂਰੀ ਆ। ਵੀ ਕਿਸੇ ਨਾਲ ਉਹੀ ਗੱਲ ਆ, ਜੇ ਧੋਖਾ ਧੜੀ ਕਰਕੇ ਬਾਹਲਾ ਟਾਈਮ ਨਹੀਂ ਚੱਲਦਾ ਹੁੰਦਾ, ਜੇ ਥੋੜਾ ਟਾਈਮ ਚੱਲਦਾ ਫਿਰ ਜਿੱਦਾਂ ਮਰਜ਼ੀ ਕਰ ਲਓ। ਜੇ ਕੋਈ ਵੀ ਕੰਮ ਨੂੰ ਆਪਾਂ ਨੇ ਲੰਬਾ ਚਲਾਉਣਾ ਤਾਂ ਬਹੁਤ ਕੁਝ ਸੋਚਣਾ ਪੈਂਦਾ ਯਾਰ, ਹਨਾ। ਬਹੁਤ ਭਰਾਵਾਂ ਦੀ ਸੁਣਨੀ ਵੀ ਪੈਂਦੀ ਆ ਵੀ ਕਿਵੇਂ ਕੀ ਗੱਲਬਾਤ ਆ ਸਾਰਾ ਕੁਝ। ਜੇ ਲੰਬਾ ਕੰਮ ਚਲਾਉਣਾ, ਸੋਚਿਆ ਤਾਂ ਇਹ ਹੈ ਵੀ ਆਪਾਂ ਲੰਬਾ ਚੱਲਾਂਗੇ। ਕੱਲ ਨੂੰ ਨਾ ਭਾਅ ਤੁਹਾਨੂੰ ਮੈਂ ਇਦਾਂ ਕਿ ਟਿਕਵੇਂ ਜੇ ਕਰ ਦੂੰਗਾ ਵੀ ਤੁਸੀਂ ਆਪੇ ਹੀ ਕਮੈਂਟ ਕਰ ਕਰ ਕਹੋਗੇ ਵੀ ਯਾਰ ਬਾਕੀ ਭਾਅ ਜਾਇਜ਼ ਨੇ। ਇੱਕ ਗੱਲ ਤੁਹਾਡੇ ਨਾਲ ਹੋਰ ਸ਼ੇਅਰ ਕਰਨੀ ਚਾਹੁੰਦਾ ਵੀ ਯਾਰ ਵੀਰ ਬਣੇ ਨਾ ਭਰਾ ਬਣ ਕੇ, ਜੇ ਤੁਸੀਂ ਵੀਡੀਓ ਦੇ ਜ਼ਰੀਏ, ਫੋਨ ਦੇ ਜ਼ਰੀਏ ਨਾ ਮੰਗਾਉਣ ਨੂੰ ਚੰਗਾ, ਹਨਾ। ਜੇ ਤੁਸੀਂ ਇੱਥੇ ਮੇਰੇ ਆ ਕੇ ਘਰੇ ਆ ਕੇ ਲੈ ਜਾਓ ਨਾ ਦੇਖ ਕੇ, ਤਾਂ ਮੇਰਾ ਮਨ ਬਾਹਲਾ ਖੁਸ਼ ਹੁੰਦਾ। ਜਿਹੜਾ ਭਰਾ ਆਪਣੇ ਘਰੋਂ ਆ ਕੇ ਪਸ਼ੂ ਖਰੀਦ ਕੇ ਲੈ ਕੇ ਜਾਂਦਾ ਨਾ, ਤਾਂ ਉਹ 'ਚ ਮੇਰੀ ਵੀ ਸੰਤੁਸ਼ਟੀ ਆ, ਤੁਹਾਡੀ ਵੀ, ਤੁਹਾਡੀ ਜ਼ਿਆਦਾ ਸੰਤੁਸ਼ਟੀ ਹੁੰਦੀ ਆ। ਜਦੋਂ ਤੁਸੀਂ ਵੀਡੀਓ ਦੇ ਜ਼ਰੀਏ ਕਿਤੋਂ ਵੀ ਮੇਥੋਂ ਐ ਚਾਹੇ ਕਿਤੇ ਹੋਰ ਪਸ਼ੂ ਮੰਗਾਉਂਦੇ ਹੋ ਨਾ ਆਨਲਾਈਨ, ਤਾਂ ਉਹ 'ਚ ਥੋੜੀ ਜੀ ਚਿੰਤਾ ਰਹਿੰਦੀ ਆ, ਨਾ ਹੀ ਪਸ਼ੂ ਓਨਾ ਫਿੱਟ ਆਉਂਦਾ ਆਪਣੇ। ਕਿਉਂ ਉਰੋਂ ਤੁਸੀਂ ਚੋ ਚਵਾ ਕੇ ਫਿੱਟ ਕਰਕੇ ਆਪਣੇ ਮਨ ਭਰ ਦੀ ਲੈ ਜਾਓਗੇ, ਹਨਾ। ਕਿਉਂ ਉਹੀ ਗੱਲ ਆ, ਜਿਹੜੀ ਚੀਜ਼ ਕੇਰਾਂ ਅੱਖਾਂ ਨਾਲ ਦੇਖ ਕੇ ਫਿੱਟ ਆ ਜਾਂਦੀ ਹੈ ਨਾ, ਉਹ ਚੀਜ਼ ਆਨਲਾਈਨ ਦਾ ਥੋੜਾ ਫਰਕ ਹੁੰਦਾ। ਜਿਹੜੀ ਚੀਜ਼ ਤੁਹਾਨੂੰ ਕੈਮਰੇ 'ਚ ਦਿਖਦੀ ਆ, ਮੈਨੂੰ ਲੱਗਦਾ ਵੀ ਕਈ ਵਾਰੀ ਆਪਣੇ ਘਰੇ ਉਤਰਦੀ ਆਪਣੇ ਨਹੀਂ ਫਿੱਟ ਆਉਂਦੀ।
ਜਦੋਂ ਤੁਸੀਂ ਉਰੇ ਇੰਨੇ 20-21 ਪਸ਼ੂ ਹੋਣਗੇ, ਜਿਹੜੀ ਤੁਹਾਡੇ ਫਿੱਟ ਆਊਗੀ ਉਹ ਲੈ ਜਾਓਗੇ ਨਾ, ਤਾਂ ਜ਼ਿਆਦਾ ਬਿਹਤਰ ਹੋਊਗਾ। ਮੇਰੀ ਇਹੀ ਸੋਚ ਆ ਵੀ ਤੁਸੀਂ ਕਿਤੋਂ ਵੀ ਪਸ਼ੂ ਖਰੀਦਦੇ ਹੋ, ਜੇ ਤੁਸੀਂ ਘਰੇ ਅਗਲੇ ਦੇ ਜਾ ਕੇ ਚੋ ਕੇ ਮੈਂਸ ਖਰੀਦੋਗੇ ਨਾ, ਤਾਂ ਜ਼ਿਆਦਾ ਬਿਹਤਰ ਹੈ, ਨਾ ਕਿ ਆਨਲਾਈਨ ਮੰਗਾਉਣ ਨੂੰ। ਬਾਕੀ ਕੋਈ ਵੀ ਭਰਾ ਆਨਲਾਈਨ ਵੀ ਮੰਗਾਉਂਦਾ ਤਾਂ ਵੀ ਆਪਾਂ ਉਹਨੂੰ ਫੁੱਲ ਸਪੋਰਟ, ਫੁੱਲ ਗਾਰੰਟੀ ਸਾਰੀ ਦੇਵਾਂਗੇ। ਪਰ ਪਹਿਲ ਉਹਨੂੰ ਆ ਜਿਹੜਾ ਕੋਈ ਭਰਾ ਆ ਕੇ ਯਾਰ ਇੱਥੋਂ ਆ ਕੇ ਖਰੀਦ ਕੇ ਲੈ ਜੇ ਨਾ, ਤਾਂ ਬਾਹਲੀ ਚੰਗੀ ਆ। ਕੱਲ ਨੂੰ ਇੱਕ ਤਰ੍ਹਾਂ ਦਾ ਮੰਡੀ ਵਾਲਾ, ਜੇ ਮੰਡੀ ਬੰਦ ਆ ਨਾ, ਪਰ ਆਪਾਂ ਆਪਣੇ ਘਰੇ ਬਿਨਾਂ ਪਰਚੀ ਤੋਂ ਮੰਡੀ ਵਾਲਾ ਸਿਸਟਮ ਹੋਊਗਾ। ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਆਉਣਾ, ਕੋਈ ਕਿਸੇ ਭਰਾ ਨੂੰ ਕੋਈ ਕਿੱਦਾਂ ਦਾ ਹੀ ਪਸ਼ੂ, ਚਾਹੇ ਤੋਕੜ ਚਾਹੀਦਾ, ਚਾਹੇ ਕੋਈ ਸੱਜਰ ਚਾਹੀਦਾ, ਤਾਂ ਤੁਹਾਨੂੰ ਲੋਕੇਸ਼ਨ ਭਰਨੀ ਪਊਗੀ। ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ ਦੇ ਨੇੜੇ, ਲਹਿਰੇ ਗਾਗੇ ਦੇ ਬਿਲਕੁਲ ਬੁੱਕਲ 'ਚ ਵਸਿਆ ਹੋਇਆ ਪਿੰਡ ਰਾਮਗੜ੍ਹ ਸੰਧੂਆਂ। ਇੱਕ ਤੁਹਾਨੂੰ ਹੋਰ ਦੱਸ ਦਿੰਦਾ ਵੀ ਜਦੋਂ ਤੁਸੀਂ ਨੈੱਟ ਤੇ ਆਪਣੇ ਲੋਕੇਸ਼ਨ ਤੇ ਜਾ ਕੇ, ਮੈਪ ਤੇ ਜਾ ਕੇ Sandhu dairy farm search ਕਰੋਗੇ ਨਾ, Sandhu dairy farm 4560 ਸਰਚ ਕਰੋਗੇ ਤਾਂ ਤੁਹਾਨੂੰ ਸਿੱਧਾ ਆਪਣੇ ਘਰੇ ਲੈ ਆਊਗੀ ਉਹ। ਤੇ ਬਾਕੀ ਤੁਸੀਂ ਮੈਨੂੰ ਹੈਲੋ ਦਾ ਹੀ ਮੈਸੇਜ ਕਰ ਦੋਗੇ, ਮੈਂ ਤੁਹਾਨੂੰ ਤਾਂ ਵੀ ਲੋਕੇਸ਼ਨ ਪਾ ਦੂੰਗਾ। ਪਸ਼ੂ ਖਰੀਦਣਾ ਅਲੱਗ ਦੀ ਗੱਲ ਆ। ਜੇ ਇੱਕ ਵਾਰੀ ਤੁਸੀਂ ਕੱਲ੍ਹ ਨੂੰ ਆਪਣੇ ਪਸ਼ੂ ਦੇਖ ਕੇ ਜ਼ਰੂਰ ਜਾਇਓ, ਰੇਟ ਦੇ ਵਾਜਬ ਦੇ ਨਾਲ ਨਾ ਕੁਆਲਿਟੀ ਹੋਊਗੀ ਯਾਰ। ਕੁਆਲਿਟੀ ਵੀ ਇੰਨੀ ਵੀ ਆਪਾਂ ਨੇ ਉਹ ਏਰੀਏ 'ਚ ਪਸ਼ੂ ਖਰੀਦੇ ਆ ਜਿਹੜੇ ਏਰੀਏ ਦੇ ਪਸ਼ੂ ਜਾਣੇ ਜਾਂਦੇ ਆ ਵੀ ਜ਼ਿਆਦਾ ਲੰਬਾ ਟਾਈਮ ਦੁੱਧ ਦਿੰਦੇ ਆ। ਕਿਉਂ ਹਰਿਆਣਾ ਵੀ ਸਾਰਾ ਹਰਿਆਣੇ ਦੇ ਪਸ਼ੂ ਚੰਗੇ ਨਹੀਂ ਹੁੰਦੇ। ਆਪਾਂ ਹਰਿਆਣੇ ਦੇ ਵੀ ਉਸ ਏਰੀਏ 'ਚ ਪਸ਼ੂ ਖਰੀਦੇ ਆ ਜਿਹੜੇ ਹਰਿਆਣੇ ਦਾ ਵੀ ਮੰਨਿਆ ਗਿਆ ਯਾਰ ਵੀ ਇਹ ਪਸ਼ੂ ਚੰਗੇ ਦੁਧਾਰੂ ਆ ਹਨਾ, ਚੰਗਾ ਦੁੱਧ ਕੱਢਦੇ ਆ। ਕੁਆਲਿਟੀ ਤੁਹਾਨੂੰ ਕੱਲੀ ਕੱਲੀ 9-10 ਵਜੇ ਵੀਡੀਓ ਅਪਲੋਡ ਕਰੂੰਗਾ। ਵੀਡੀਓ ਦੇ ਜ਼ਰੀਏ ਵੀ ਆਪਾਂ ਪਸ਼ੂ ਦਿਖਾ ਦਾਂਗੇ। ਮੇਨ ਜਿਹੜਾ ਕੋਈ ਭਰਾ ਇੱਥੇ ਆ ਕੇ ਦੇਖ ਕੇ ਚਾਹੁੰਦਾ ਤਾਂ ਉਹ ਜ਼ਿਆਦਾ ਚੰਗੀ ਆ। ਇਹ ਅੱਜ ਦੀ ਵੀਡੀਓ ਪਾਉਣ ਦਾ ਮੇਰਾ ਮਕਸਦ ਤੁਹਾਨੂੰ ਇਹ ਸੀਗਾ ਵੀ ਤੁਸੀਂ ਨਾ ਵੀ ਇੱਥੇ ਆ ਕੇ ਪਸ਼ੂ ਲੈ ਜਾਓ ਯਾਰ, ਤਾਂ ਮੇਰਾ ਮਨ ਜ਼ਿਆਦਾ ਖੁਸ਼ ਹੁੰਦਾ ਵੀ ਇੱਥੇ ਇੱਕ ਤੁਹਾਨੂੰ ਹੋਰ ਸਰਪ੍ਰਾਈਜ਼ ਮਿਲੂਗਾ। ਉਹ ਕੱਲ ਨੂੰ ਜਿਹੜਾ ਭਰਾ ਕੋਈ ਆਪਣੇ ਤੋਂ ਕੱਲ ਨੂੰ, ਯਾਨੀ ਕਿ 4 ਜੂਨ ਨੂੰ ਵੋਟਾਂ ਦੇ ਰਿਜ਼ਲਟ ਵਾਲੇ ਦਿਨ ਕੋਈ ਆਪਾਂ ਤੋਂ ਵੀ ਪਸ਼ੂ ਖਰੀਦੂਗਾ ਹਨਾ, ਤਾਂ ਉਹਨਾਂ ਨੂੰ ਇੱਕ ਸਰਪ੍ਰਾਈਜ਼ ਗਿਫਟ ਮਿਲੂਗਾ। ਉਹ ਆਪਾਂ ਨੂੰ ਉਹ ਤੁਹਾਨੂੰ ਸਰਪ੍ਰਾਈਜ਼ ਹੋਊਗਾ ਜਿਹੜਾ ਕੋਈ ਭਰਾ ਪਸ਼ੂ ਖਰੀਦੂਗਾ ਨਾ। ਇੱਕ ਗੱਲ ਦਾ ਤੁਹਾਨੂੰ ਦਾਅਵਾ ਵੀ ਤੁਹਾਨੂੰ ਬਾਹਲਾ ਫਿੱਟ ਆਊਗਾ ਯਾਰ, ਉਹ ਜਿਹੜਾ ਗਿਫਟ ਹੋਊਗਾ ਉਹ ਸਰਪ੍ਰਾਈਜ਼ ਹੀ ਹੈ, ਉਹ ਆਪਾਂ ਕੱਲ ਨੂੰ ਦੱਸਾਂਗੇ। ਤੁਸੀਂ ਵੀ ਉਹਦੀ ਸ਼ਲਾਘਾ ਕਰੋਗੇ ਬਾਹਲਾ ਚੰਗਾ। ਬਾਕੀ ਉਹਦੇ ਲਈ ਤੁਹਾਨੂੰ ਕੱਲ ਤੱਕ ਇੰਤਜ਼ਾਰ ਕਰਨਾ ਪਊਗਾ ਵੀ ਕੀ ਸਰਪ੍ਰਾਈਜ਼ ਰਹੂਗਾ ਹਨਾ। ਸਰਪ੍ਰਾਈਜ਼ ਬਾਹਲਾ ਘੈਂਟ ਸਰਪ੍ਰਾਈਜ਼ ਆ ਪੂਰਾ। ਤੇ ਜਦੋਂ ਤੁਸੀਂ ਦੇਖੋਗੇ ਤੁਸੀਂ ਆਪੇ ਹੀ ਕਮੈਂਟ ਕਰੋਗੇ ਯਾਰ ਵੀ ਸੰਧੂ ਇਹ ਕੰਮ ਬਾਹਲਾ ਚੰਗਾ ਹੈ ਨਾ। ਮੱਝ ਅਲੱਗ ਚੀਜ਼ ਆ, ਪਰ ਜਿਹੜੀ ਚੀਜ਼ ਆਪਾਂ ਤੁਹਾਨੂੰ ਗਿਫਟ ਦੇਵਾਂਗੇ ਨਾ, ਜੇ ਮੱਝ ਖਰੀਦਣ ਵਾਲੇ ਭਰਾ ਨੂੰ ਕੋਈ ਗਿਫਟ ਦੇਵਾਂਗੇ ਜਿਹੜਾ ਆਪਾਂ, ਉਹ ਬਾਹਲਾ ਘੈਂਟ ਹੋਊਗਾ। ਕਿ ਮੱਝਾਂ ਤੁਸੀਂ ਹੋਰ ਵੀ ਖਰੀਦਦੇ ਰਹਿੰਦੇ, ਚੱਲਦਾ ਰਹਿੰਦਾ ਸਿਸਟਮ ਹੈ ਨਾ, ਜਿਹੜਾ ਆਪਾਂ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ। ਲੈ ਜਾ ਹੁਣ ਤੁਹਾਨੂੰ ਮੈਂ ਝੋਟੀਆਂ ਮੋਟੀਆਂ ਮੋਟੀਆਂ ਵਿਖਾ ਦਾਂ। ਆ ਲੈ।
ਪਹਿਲਣ ਕੱਟੀ ਆ, ਜੰਮਦੀ ਨਹੀਂ ਹੈਗੀ, ਐਡੀ ਵੱਡੀ ਆ, ਬਾ ਕਮਾਲ ਆ। ਕੱਲ ਜਦੋਂ ਸ਼ਿੰਗਾਰ ਸ਼ਿੰਗੂਰ ਲੱਗਿਆ ਹੋਇਆ ਹਨਾ, ਤੇ ਬਾ ਕਮਾਲ ਹੀ ਹੋ ਜੂ ਕੰਮ। ਹੁਣ ਦੇਖੋ ਆਹ ਬੂਰੀ ਝੋਟੀ ਆ, ਬਾਹਲੀ ਸਪੈਸ਼ਲ ਆ, ਚੋਈਆਂ ਹੋਈਆਂ ਨੇ ਹੁਣ। ਤੇ ਆਏ ਇੱਕ ਝੋਟੀ ਆਪਣੇ ਕੋਲ ਅੰਦਰ ਸੂਈ ਆ, ਤੇ ਬਾਕੀ ਝੋਟੀਆਂ ਆਉਣਗੀਆਂ ਆਪਣੀਆਂ ਹਨਾ। ਜਿਵੇਂ ਆਹ ਝੋਟੀ ਆ, ਸੂਈ ਆ, ਬਾਹਲੀ ਵੱਡੜ ਆ, ਕੱਟੀ ਮਗਰ। ਰੇਟ 1 ਲੱਖ ਤੋਂ ਲੈ ਕੇ 2 ਲੱਖ ਤੱਕ ਜਿੱਦਾਂ ਦੀ ਮਰਜ਼ੀ ਲੈ ਜਿਓ। ਆ ਦੇਖੋ, ਆਹ ਝੋਟੀਆਂ ਨੇ, ਆਹ ਝੋਟੀ ਰਾਤ ਸੂਈ ਆ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ, ਪਰ ਦੁੱਧ 15 ਕਿਲੋ ਦੀ ਗਾਰੰਟੀ ਆ। ਆਹ ਝੋਟੀਆਂ ਨੇ ਸਾਰੀਆਂ ਬਾ ਕਮਾਲ ਨੇ, ਬਾਕੀ ਝੋਟੀਆਂ ਹੁਣ ਆਉਣਗੀਆਂ ਕੱਲ ਨੂੰ। ਉਰੇ ਤੁਹਾਨੂੰ ਇਹ ਫਾਰਮ ਤੇ ਆਪਣੇ ਤੇ ਨਾ 21 22 ਝੋਟੀਆਂ ਮਿਲਣਗੀਆਂ। ਲੈ ਠੀਕ ਹੈ ਮਿੱਤਰੋ, ਮਿਲਦੇ ਆ ਫਿਰ ਕੱਲ ਨੂੰ 4 ਤਰੀਕ ਨੂੰ ਨਵੇਂ ਸਰਪ੍ਰਾਈਜ਼ ਨਾਲ, ਨਵੀਆਂ ਝੋਟੀਆਂ ਦੇ ਨਾਲ। ਤਦ ਤੱਕ ਲਈ ਸ਼ੁਕਰੀਆ, ਧੰਨਵਾਦ। ਨੰਬਰ ਸਕਰੀਨ ਤੇ, ਕਰ ਲਿਓ ਸੰਪਰਕ। ਧੰਨਵਾਦ।